ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. Amritsar ਵਿੱਚ ਪੀਣ ਵਾਲੇ ਪਾਣੀ, ਸੀਵਰੇਜ ਅਤੇ ਹੋਰ ਵੀ ਮੁਸ਼ਕਲਾਂ ਨੂੰ ਦੇਖਦੇ ਹੋਏ ਐਮਪੀ ਬਣਨ ਤੋਂ ਬਾਅਦ ਗੁਰਜੀਤ ਔਜਲਾ ਦੀ ਪਹਿਲੀ ਮੀਟਿੰਗ ਕਮਿਸ਼ਨਰ ਕਾਰਪੋਰੇਸ਼ਨ ਪੰਚਾਇਤੀ ਰਾਜ ਅਤੇ ਹੋਰ ਵੀ ਡਿਪਾਰਟਮੈਂਟਾਂ ਨੂੰ ਲੈ ਕੇ ਡੀਸੀ ਅੰਮ੍ਰਿਤਸਰ ਨਾਲ ਕੀਤੀ ਗਈ। ਮੀਟਿੰਗ ਵਿੱਚ ਕੀ ਗੱਲਬਾਤ ਕੀਤੀ ਗਈ ਐਮਪੀ ਗੁਰਜੀਤ ਔਜਲਾ ਵੱਲੋਂ, ਸੁਣੋ ਉਹਨਾਂ ਦੀ ਜ਼ੁਬਾਨੀ।
ਅੰਮ੍ਰਿਤਸਰ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲਈ ਹੈ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਨੂੰ ਲੈ ਕੇ। ਐਮਪੀ ਬਣਨ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ Commissioner Corporation, Improvement Trust, Pollution Department, Irrigation Department, Panchayati Raj, ਸਾਰੇ ਡਿਪਾਰਟਮੈਂਟ ਜਿਹੜੇ ਮਾਨਯੋਗ ਡੀਸੀ ਸਾਹਿਬ ਦੇ ਅਧਿਕਾਰ ਖੇਤਰ, ਅਸੀਂ ਇਹ ਮੀਟਿੰਗ ਡੀਸੀ ਸਾਹਿਬ ਦੇ ਨਾਲ, ਏਡੀਸੀ ਸਾਹਿਬ ਡਿਵੈਲਪਮੈਂਟ ਔਰ ਜਨਰਲ ਦੋਨਾਂ ਦੇ ਨਾਲ ਲੱਗ ਕੇ ਕੀਤੀ ਹੈ। ਇਹਦੇ 'ਚ ਅਹਿਮ ਮੁੱਦਾ ਜਿਹੜਾ ਆ, ਇੱਕ ਤੇ ਕਾਰਪੋਰੇਸ਼ਨ ਦੇ ਨਾਲ ਸੰਬੰਧਿਤ ਜਿਹੜਾ ਸਫਾਈ ਦਾ ਬਹੁਤ ਬੁਰਾ ਹਾਲਾਤ ਨੇ, ਉਹਨੂੰ ਲੈ ਕੇ ਚਰਚਾ ਹੋਈ ਹੈ। ਸੀਵਰੇਜ ਵਾਟਰ ਸਪਲਾਈ ਨੂੰ ਲੈ ਕੇ ਚਰਚਾ ਹੋਈ ਹੈ, ਜਿਹਦੇ 'ਚ ਜਿਹੜੀ ਫਾਈਨਾਂਸ਼ੀਅਲ ਮੁਸ਼ਕਲ ਹੈ ਕਾਰਪੋਰੇਸ਼ਨ ਦੀ, ਉਹ ਵੀ ਚਰਚਾ 'ਚ ਰਹੀ ਹੈ, ਕਿਉਂਕਿ ਫਾਈਨਾਂਸ਼ੀਅਲ ਵਿੱਤ ਕਮਿਸ਼ਨ ਵੀ, ਕਿਉਂਕਿ ਹਾਊਸ ਪਿਛਲੇ 2 ਸਾਲ ਤੋਂ ਬਣਿਆ ਨਹੀਂ, ਇਸ ਕਰਕੇ ਵਿੱਤ ਕਮਿਸ਼ਨ ਜਿਹੜਾ ਮਹੀਨੇ ਦਾ ਕਰੀਬ 5 ਕਰੋੜ ਰੁਪਈਆ ਕਾਰਪੋਰੇਸ਼ਨ ਨੂੰ ਮਿਲਦਾ ਸੀ, ਉਹ ਵੀ ਮਿਲਣਾ ਬੰਦ ਹੋ ਗਿਆ ਹੈ, ਸੈਂਟਰ ਗਵਰਨਮੈਂਟ ਨੇ ਬੰਦ ਕਰਤਾ ਹੈ। ਔਰ ਜਿਹੜੇ ਕਾਰਪੋਰੇਸ਼ਨ ਦੇ ਸੋਰਸ ਹੈ, ਉਹ ਵੀ ਬਹੁਤ ਲਿਮਟਿਡ ਨੇ। ਜਿਹੜੀ ਲਿਫਟਿੰਗ ਕਰਦੀ ਹੈ ਕੂੜਾ ਕੰਪਨੀ, ਉਹ ਵੀ ਫੰਡ ਦੇ ਘੱਟ ਹੋਣ ਕਰਕੇ ਜਾਂ ਉਹਨਾਂ ਦੇ ਕਈ ਮੁਸ਼ਕਲਾਤ ਨੇ, ਉਹ ਵੀ ਕੰਮ ਨਹੀਂ ਕਰ ਪਾ ਰਹੀ। ਤੇ ਸਾਰੀਆਂ ਚੀਜ਼ਾਂ ਤੇ ਚਰਚਾ ਕੀਤੀ ਹੈ ਕਿ ਸਾਡਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ ਲੋਕਾਂ ਨੂੰ ਸਾਫ਼ ਸੁਥਰਾ ਪਾਣੀ, ਸੀਵਰੇਜ ਔਰ ਵਾਟਰ ਸਪਲਾਈ ਮੁਹੱਈਆ ਕਰਾਉਣਾ। ਔਰ ਇਹ ਮੀਟਿੰਗ ਦਾ ਏਜੰਡਾ ਜਿਹੜਾ ਹੈ, ਮੈਂ ਡੀਸੀ ਸਾਹਿਬ ਨੂੰ ਕਿਹਾ ਕਿ ਸਰਕਾਰ ਨਾਲ ਜਾ ਕੇ ਡਿਸਕਸ ਕਰਨ ਔਰ ਤੁਰੰਤ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਅੱਜ ਜੋ ਹਾਲਾਤ ਬਣੇ ਪਏ ਨੇ ਸ਼ਹਿਰ ਦੇ ਵਿੱਚ, ਬਹੁਤ ਮਾੜੇ ਨੇ। ਸਾਨੂੰ ਡਰ ਹੈ ਕਿ ਜਿਸ ਤਰੀਕੇ ਦੇ ਨਾਲ ਗੰਦਗੀ ਹੈ, ਜਿਸ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਚੂਹਿਆਂ ਦਾ ਭਰਮਾਰ ਹੈ, ਮੈਨੂੰ ਤਾਂ ਡਰ ਹੈ ਕਿਤੇ ਪਲੇਗ ਨਾ ਸ਼ਹਿਰ 'ਚ ਫੈਲੇ, ਕਿਤੇ ਬਿਮਾਰੀਆਂ ਨਾ ਕੋਈ ਫੈਲਣ। ਇਸ ਕਰਕੇ ਮੈਂ ਅਗਾਹ ਕੀਤਾ ਹੈ ਕਾਰਪੋਰੇਸ਼ਨ ਨੂੰ ਕਿ ਕਾਰਪੋਰੇਸ਼ਨ ਇਹਦਾ ਧਿਆਨ ਰੱਖੇ, ਇਹਦੇ ਤੇ ਤੁਰੰਤ ਕੋਈ ਐਕਸ਼ਨ ਪਲਾਨ ਤਿਆਰ ਕਰੇ ਤਾਂ ਕਿ ਲੋਕਾਂ ਨੂੰ ਇਹ ਤੋਂ ਬਚਾਇਆ ਜਾ ਸਕੇ। ਤੁੰਗ ਢਾਬ ਦਾ ਡਰੇਨ ਦਾ ਮੁੱਦਾ, ਭਗਤਾਂ ਵਾਲੇ ਡਰੇਨ ਦਾ ਮੁੱਦਾ ਔਰ ਮਾਨਾ ਵਾਲੇ ਡਰੇਨ ਦਾ ਮੁੱਦਾ, ਜਿੱਥੇ ਪੋਲੂਟਡ ਵਾਟਰ ਜਿਹੜਾ ਪੈ ਰਿਹਾ, ਉਹਦੇ ਨਾਲ ਸੰਬੰਧਿਤ ਕੰਮਾਂ ਦੇ ਉੱਤੇ ਚਰਚਾ ਵੀ ਕੀਤੀ ਗਈ ਹੈ ਵੀ ਇਹਦਾ ਕਿਵੇਂ ਕੰਮ ਹੱਲ ਹੋਊਗਾ। ਉਹਦੇ 'ਚ ਤੁੰਗ ਢਾਬ ਡਰੇਨ ਦਾ ਜਿਹੜਾ ਪ੍ਰੋਜੈਕਟ ਬਣਿਆ ਸੀ, ਉਹਦੇ 'ਚ ਕਿਉਂਕਿ ਸੈਂਟਰ ਗੌਰਮੈਂਟ ਦੀ ਟੀਮ ਆਈ ਸੀ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਇਹਨਾਂ ਨੇ ਪਲਾਨ ਦਿੱਤਾ ਹੈ, ਉਹਦੇ 'ਚ ਸਿਰਫ ਪਾਣੀ ਅੱਗੇ ਲੈ ਕੇ ਜਾਣ ਦਾ ਦਿੱਤਾ ਹੈ, ਪਾਣੀ ਨੂੰ ਸਾਫ਼ ਕਰਨ ਦਾ ਪਲਾਨ ਨਹੀਂ ਹੈਗਾ। ਉਹਦੇ ਤੇ ਅਸੀਂ ਮਤਲਬ ਇੰਪਰੂਵਮੈਂਟ ਟਰਸਟ ਦੇ ਜਿਹੜੇ ਐਸਈਓ ਸਨ ਬੈਠੇ ਔਰ ਕਾਰਪੋਰੇਸ਼ਨ ਸੀ, ਪੋਲੂਸ਼ਨ ਡਿਪਾਰਟਮੈਂਟ ਸੀ, ਉਹਨਾਂ ਸਾਰਿਆਂ ਨਾਲ ਚਰਚਾ ਹੋਈ ਹੈ ਕਿ ਇਹਨੂੰ ਕੁਝ ਹਿੱਸਿਆਂ 'ਚ ਕਰਕੇ ਇਹਦੇ ਟਰੀਟਮੈਂਟ ਪਲਾਂਟ ਲਾ ਕੇ ਪਾਣੀ ਦੇ, ਤਾਂ ਕਿ ਸਾਫ਼ ਪਾਣੀ ਜਿਹੜਾ ਆ ਉਹਨੂੰ ਅੱਗੇ ਕੀਤਾ ਜਾਵੇ ਔਰ ਡੇਅਰੀਆਂ ਜਿਹੜੀਆਂ ਨੇ ਉਹਨਾਂ ਦਾ ਪ੍ਰਬੰਧ ਕੋਈ ਕੀਤਾ ਜਾਵੇ ਕਿ ਉਹਨਾਂ ਨੂੰ ਕਿਵੇਂ ਅਲੱਗ ਕਰਨਾ ਹੈ। ਸੋ ਉਹਦੇ ਤੇ ਪ੍ਰੋਜੈਕਟ ਜਿਹੜਾ ਆ ਇਹਨਾਂ ਨੂੰ ਤੁਰੰਤ ਕਿਹਾ ਕਿ ਇਹਦੇ ਤੇ ਵਰਕਆਊਟ ਕਰੋ ਔਰ ਜਿੰਨੋਂ ਵੀ ਇਹ ਪ੍ਰੋਜੈਕਟ ਬਣਾ ਦੇਣਗੇ, ਜਿੰਨੇ ਵੀ ਪੈਸਿਆਂ ਦੀ ਲੋੜ ਪਊਗੀ ਅਸੀਂ ਸੈਂਟਰ ਗੌਰਮੈਂਟ ਤੋਂ ਲਿਆ ਕੇ ਇਹਨਾਂ ਨੂੰ ਦੇਵਾਂਗੇ, ਤਦ ਜਾ ਕੇ ਇਹ ਮਸਲਾ ਹੱਲ ਹੋਣਾ ਹੈ। ਇਨ ਬਿਟਵੀਨ ਮੈਂ ਇਹਨਾਂ ਨੂੰ ਕਿਹਾ ਕਿ ਜਿਹੜਾ ਇੱਕ ਜੇਠੂਵਾਲ ਦੇ ਲਾਗੇ ਮੁਸ਼ਕਲ ਹੈ, ਪਾਣੀ ਉੱਥੋਂ ਨਹਿਰੀ ਇਹਦੇ 'ਚ ਪੈ ਸਕਦਾ ਥੋੜ੍ਹੇ ਸਮੇਂ ਵਾਸਤੇ, ਉਹ ਨਹਿਰੀ ਪਾਣੀ ਦਾ ਇਹਦੇ 'ਚ ਪਾਉਣ ਦਾ ਪ੍ਰਬੰਧ ਕੀਤਾ ਜਾਵੇ ਤੇ ਡਰੇਨੇਜ ਨੂੰ ਸਾਫ਼ ਕਰਨ ਦਾ ਕੋਈ ਇਮੀਡੀਏਟ ਪ੍ਰਬੰਧ ਕੀਤਾ, ਕਿਉਂਕਿ ਇਸ ਵੇਲੇ ਸਾਰੀ ਬਲੌਕ ਹੋਈ ਹੈ ਡਰੇਨ, ਉਹਦੇ ਕਰਕੇ ਬਦਬੂ ਵੀ ਵਧੀ ਹੈ, ਗਰਮੀ ਕਰਕੇ ਮੁਸ਼ਕਲ ਵੀ ਜ਼ਿਆਦਾ ਉਹਦੀ ਆ ਰਹੀ ਹੈ ਔਰ ਉਹ ਇਹਨਾਂ ਨੂੰ ਕਿਹਾ ਕਿ ਉਹਦੇ ਤੇ ਇਮੀਡੀਏਟਲੀ ਐਕਸ਼ਨ ਲਓ। ਭਗਤਾਂ ਵਾਲੇ ਵੀ ਇਹੀ ਹਾਲ ਹੈ ਡਰੇਨ ਦਾ, ਉਹਦੇ ਤੇ ਵੀ ਐਕਸ਼ਨ ਲੈਣ ਦੀ ਗੱਲ ਹੋਈ ਹੈ। ਔਰ ਜਿਹੜਾ ਤੋਂ ਜਿਹੜੀ ਮਾਨ ਵਾਲੀ ਡਰੇਨ ਹੈ ਡ੍ਰੀਮ ਸਿਟੀ ਦੇ ਨਾਲ, ਉਹਦੇ ਤੇ ਜਿਹੜੀਆਂ ਇੰਡਸਟਰੀ ਪਾਣੀ ਪਾਉਣ ਡਈ ਹੈ ਉਹਨਾਂ ਨੂੰ ਵੀ ਇਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਉਹਨਾਂ ਤੇ ਵੀ ਉਹਨਾਂ ਨੂੰ ਵੀ ਮੈਂ ਉਹਨਾਂ ਦਾ ਮਾਪਦੰਡ ਚੈੱਕ ਕਰੋ ਵੀ ਉਹ ਕਿਉਂ ਪਾਣੀ ਇੱਦਾਂ ਦਾ ਪੈ ਰਿਹਾ ਔਰ ਜਿਹੜਾ ਤੁੰਗ ਢਾਬ 'ਚ ਵੀ ਪਾਣੀ ਪੈ ਰਿਹਾ, ਇਮੀਡੀਏਟਲੀ ਇੰਡਸਟਰੀ ਨੂੰ ਚੈੱਕ ਕਰਕੇ ਉਹਨੂੰ ਐਕਟਿਵ ਕਰਨ ਕਿ ਉਹ ਗੰਦਾ ਪਾਣੀ ਇਹਦੇ 'ਚ ਨਾ ਪਾਉਣ ਤੇ ਜਿਹੜਾ ਸੀਵਰੇਜ ਵਾਲਾ ਪਾਣੀ ਹੈ ਉਹ ਵੀ ਨਾ ਪਵੇ। ਉਹ ਜਿਹੜੀ ਕਾਰਪੋਰੇਸ਼ਨ ਹੈ ਉਹ ਇਹਨੂੰ ਔਰ ਜਿਹੜਾ ਸੀਵਰੇਜ ਬੋਰਡ ਹੈ ਉਹ ਇਨਸ਼ੋਰ ਕਰੇ ਇਸ ਕੰਮ ਲਈ। ਉਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਸਮ ਚੱਲ ਰਿਹਾ ਹੈ, ਆਉਣ ਵਾਲਾ ਸਮਾਂ ਹੈ, ਉਹ ਰੁੱਖ ਲਾਉਣ ਦਾ ਹੈ। ਅਸੀਂ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਰੁੱਖ ਲਗਾਉਣ ਦੀ, ਰੁੱਖ ਲਗਾਓ ਵਾਤਾਵਰਨ ਬਚਾਓ ਜਿਹੜੀ ਹੈ ਉਹ ਚਲਾ ਰਹੇ ਹਾਂ ਔਰ ਉਹਦੇ 'ਤੇ ਬਹੁਤ ਡਿਸਕਸ਼ਨ ਹੋਈ ਹੈ ਕਿ 10 ਲੱਖ ਪਲਾਂਟ ਜਿਹੜੇ ਹੈ ਉਹ ਫੋਰੈਸਟ ਡਿਪਾਰਟਮੈਂਟ ਨੂੰ ਸਰਕਾਰ ਵੱਲੋਂ ਲਾਉਣ ਲਈ ਕਿਹਾ ਗਿਆ ਹੈ, ਪਰ ਅਜੇ ਤੱਕ ਪਲੈਨਿੰਗ ਤਿਆਰ ਜਿਹੜੀ ਹੋਈ ਹੈ ਉਹਦੇ ਮੁਤਾਬਕ 3 ਲੱਖ ਬੂਟਾ ਜਿਹੜਾ ਆ ਉਹ ਫੋਰੈਸਟ ਵਿਭਾਗ ਨੇ ਲਾਉਣਾ ਹੈ, 2.5 ਲੱਖ ਜਿਹੜਾ NGO ਤੇ ਦੂਜੇ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਦੇ ਰਾਹੀਂ ਲੱਗਣਾ ਹੈ ਔਰ 3 ਲੱਖ ਬੂਟਾ 3.5 ਲੱਖ ਜਿਹੜਾ ਆ ਉਹ ADC madam ਜਿਹੜੇ ਉਹਦੇ ਨੋਡਲ ਅਫਸਰ ਨੇ ਇਹਨਾਂ ਵੱਲੋਂ ਅਲੱਗ-ਅਲੱਗ ਜਿਹੜੇ ਸਰਕਾਰੀ ਅਦਾਰੇ ਨੇ ਉਹਨਾਂ ਵੱਲੋਂ ਲਵਾਇਆ ਜਾਣਾ ਹੈ। ਸੋ ਮੈਂ ਉਹਦੇ 'ਚ ਇਹਨਾਂ ਨੂੰ ਕਿਹਾ ਕਿ ਮੈਕਸੀਮਮ ਸਕੂਲ ਜਿਹੜੇ ਨੇ ਜਿੱਥੇ ਗਰਾਊਂਡਸ ਖਾਲੀ ਨੇ ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਔਰ ਉੱਥੇ ਛੋਟੇ ਜੰਗਲ ਜਿਹੜੇ ਸਕੂਲਾਂ 'ਚ ਬਣਾਏ ਜਾਣ, ਮੈਕਸੀਮਮ ਬੂਟੇ ਉੱਥੇ ਲੱਗ ਸਕਦੇ। ਬਹੁਤ ਸਕੂਲਾਂ ਦੇ ਵਿੱਚ ਗਰਾਊਂਡ ਸਾਡੇ ਕੋਲ ਹੈਗੀ ਹੈ। ਜਿਹੜੇ ਖਾਲੀ ਥਾਂ ਨੇ ਜਿੱਥੇ ਸੜਕਾਂ ਨੇ ਉੱਥੇ ਜਿਹੜੇ ਸੈਂਟਰ 'ਚ ਨੇ, ਸੈਂਟਰ 'ਚ ਮੈਕਸੀਮਮ ਬੂਟੇ ਲਾਏ ਜਾਣ, ਕਿਉਂਕਿ ਸਾਈਡਾਂ ਜਿਹੜੀਆਂ ਨੇ ਉਹ ਕਮਰਸ਼ੀਅਲ ਨੇ ਜਗ੍ਹਾ, ਸਾਈਡ 'ਤੇ ਬੂਟਾ ਕੋਈ ਲਾਉਣ ਨਹੀਂ ਦਿੰਦਾ, ਜੇ ਲੱਗ ਵੀ ਜਾਵੇ ਤੇ ਬਹੁਤੇ ਲੋਕ ਉਹਨੂੰ ਬੂਟੇ ਨੂੰ ਪੁੱਟ ਦਿੰਦੇ ਨੇ। ਜਿੱਥੇ ਅਰਬਨ ਏਰੀਆ ਹੈ, ਜਿੱਥੇ ਸੰਘਣੀ ਆਬਾਦੀ ਹੈ, ਉੱਥੇ ਅਸੀਂ ਇਹ ਪਲਾਨ ਤਿਆਰ ਕਰ ਰਹੇ ਕਿ ਛੱਤਾਂ ਦੇ ਉੱਤੇ ਲੋਕਾਂ ਨੂੰ ਮਿੱਟੀ ਪਾ ਕੇ ਬੂਟੇ ਲਾ ਕੇ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਉਹ ਦੋ ਦੋ ਤਿੰਨ ਤਿੰਨ ਬੂਟੇ ਆਪਣੀ ਛੱਤ ਦੇ ਉੱਤੇ ਰੱਖਣ ਔਰ ਉਹਨਾਂ ਦੀ ਪਾਲਣ ਪੋਸ਼ਣ ਕਰਨ ਤੇ ਕੋਈ ਵੀ ਪ੍ਰਬੰਧ ਕਰਨ ਵਾਸਤੇ ਜਿਹੜਾ ਇਹ ਅੱਜ ਡਿਸਕਸ ਹੋਈ ਹੈ।
ਦੂਸਰੀ ਡਿਸਕਸ਼ਨ ਜਿਹੜੀ ਹੈ, ਜਿਹੜੇ ਬੰਬੀਆਂ ਨੇ, ਸਾਡੀਆਂ ਮੋਟਰਾਂ ਨੇ ਜ਼ਿਮੀਂਦਾਰਾਂ ਦੀਆਂ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਮੋਟਰ ਤੇ 20-20 ਬੂਟੇ, 25-25 ਬੂਟੇ ਜ਼ਰੂਰ ਲਗਾਓ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਤਾਪਮਾਨ ਵੱਧ ਰਿਹਾ ਹੈ। ਧਰਤੀ ਤੇ ਇਸ ਵੇਲੇ ਸਾਨੂੰ ਹਰਿਆਲੀ ਦੀ ਬਹੁਤ ਵੱਡੀ ਲੋੜ ਹੈ। ਵਾਤਾਵਰਨ ਅਸੀਂ ਬਚਾਉਣਾ ਆ, ਪਾਣੀ ਵੀ ਬਚਾਉਣਾ ਹੈ। ਪਾਣੀ ਵੀ ਤਾਂ ਹੀ ਇੱਥੇ ਮੀਂਹ ਪੈਣਗੇ ਜੇ ਬੂਟੇ ਲੱਗੇ ਹੋਣਗੇ। ਕੁਝ ਸਰਕਾਰ ਦੀਆਂ ਸਕੀਮ ਨੇ ਜੰਗਲ ਲਾਉਣ ਦੀਆਂ, ਮਿੰਨੀ ਜੰਗਲ ਇਹਨਾਂ ਨੇ ਬਣਾਉਣੇ ਨੇ। ਬੇਬੇ ਨਾਨਕੀ ਪਾਰਕ ਦੀ ਤਰ੍ਹਾਂ ਇਹਨਾਂ ਨੇ ਪਾਰਕ ਛੋਟੇ ਤਿਆਰ ਕਰਨੇ ਨੇ। ਟਰਸਟ ਵੱਲੋਂ ਵੀ ਜਿਹੜਾ ਉਹਨਾਂ ਦੀ ਖਾਲੀ ਪਈਆਂ ਜਗ੍ਹਾ ਨੇ, ਉਹਨਾਂ ਨਾਲ ਵੀ ਡਿਸਕਸ਼ਨ ਹੋਈ ਹੈ ਕਿ ਉੱਥੇ ਬੂਟੇ ਮੈਕਸੀਮਮ ਲਾਏ ਜਾਣ। ਔਰ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਇਨਸ਼ੋਰ ਕਰਨ ਲਈ ਕਿਹਾ ਕਿ ਜਿੰਨੇ ਬੂਟੇ ਲਾਉਣੇ ਨੇ, ਤੁਹਾਡੇ ਬੂਟੇ ਲੱਗਣ ਤੋਂ ਬਾਅਦ ਵੀ ਉਹਨਾਂ ਦੀ ਬਕਾਇਦਾ ਚੈਕਿੰਗ ਹੋਵੇ ਕਿ ਬੂਟੇ ਲੱਗੇ ਕਿੰਨੇ ਨੇ, ਕਿਉਂਕਿ ਅਜੇ ਤੱਕ ਜਿੰਨੇ ਕਾਗਜ਼ਾਂ 'ਚ ਬੂਟੇ ਲੱਗੇ ਨੇ, ਉਸ ਹਿਸਾਬ ਨਾਲ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜੰਗਲ ਦਿਖਣਾ ਚਾਹੀਦਾ ਹੈ, ਪਰ ਅੰਮ੍ਰਿਤਸਰ ਦੇ ਵਿੱਚ ਉਸ ਤਰੀਕੇ ਦੇ ਨਾਲ ਬੂਟੇ ਦਿਖਾਈ ਨਹੀਂ ਦਿੰਦੇ। ਇਹਦੇ 'ਚ ਕਿਤੇ ਨਾ ਕਿਤੇ ਬਹੁਤ ਵੱਡੀ ਊਣਤਾਈ ਡਿਪਾਰਟਮੈਂਟ ਦੀ ਹੈਗੀ ਹੈ।
ਪਰ ਸਾਂਭ ਸੰਭਾਲ
ਉਹਨਾਂ ਨੂੰ ਵੀ ਇਹ ਗੱਲ ਜਿਹੜੀ ਹੈ ਅਸੀਂ ਇਹਨਾਂ ਦੇ ਧਿਆਨ 'ਚ ਲੈਂਦੀ ਹੈ।
ਸਰ, ਸਾਂਭ ਸੰਭਾਲ ਦੀ ਗੱਲ ਜਦੋਂ ਆਉਂਦੀ ਉਦੋਂ ਸਾਂਭ ਸੰਭਾਲ ਨਹੀਂ ਹੁੰਦੀ। ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ, ਪਰ ਸਾਂਭ ਸੰਭਾਲ
ਇਹੀ ਗੱਲ ਇਹਨਾਂ ਨਾਲ ਚਰਚਾ ਹੋਈ ਹੈ ਕਿ ਜਦੋਂ ਤੁਸੀਂ ਤਿੰਨ ਜਿਹਨੇ ਮੈਂ ਤਾਂ ਹੀ ਤੇ ਦੱਸਿਆ ਕਿ ਅੱਜ ਤੱਕ ਮੇਰੇ ਖਿਆਲ ਦੇ ਨਾਲ 50 ਲੱਖ ਤੋਂ ਵੱਧ ਬੂਟਾ ਲੱਗ ਗਿਆ ਹੋਣਾ ਪਿਛਲੇ 10 ਸਾਲਾਂ 'ਚ, ਪਰ ਦਿਖਦਾ ਕੋਈ ਨਹੀਂ ਹੈਗਾ।
ਇਸਦਾ ਕੋਈ ਨਹੀਂ ਹੈ।
ਉਹ ਮੇਰਾ ਖਿਆਲ ਨਹੀਂ ਲੱਖ ਬੂਟਾ ਵੀ ਦਿਖਦਾ ਹੋਵੇ ਜੇ ਤੁਸੀਂ ਟੈਗ ਲਾਈਨ ਲਾ ਕੇ ਵੇਖੋਗੇ।